ਆ
दिहाड़ी बहुत कम मिलता है।
ਗੱਡੀ ਦਾ ਠੇਕਾ ਵੱਜ ਰਿਹਾ। ਆਜੋ ਵੀਰ ਜੀ, ਨਿਕਲਿਓ, ਨਿਕਲੋ ਬਾਹਰ ਓਏ, ਫਰਕ ਨੂੰ ਰੋਂਗ ਟਰਨ ਵਾਲੀ ਬੱਸ ਮਿਲੀ ਹੈ ਤੇ ਇੱਥੇ ਲਿਪਟਨ ਦੀ ਆਈਸ ਟੀ ਡਾਇਰੈਕਸ਼ਨ ਦਿੱਤੀ ਹੋਈ ਇੱਥੇ। ਮਹਾਭਾਰਤ ਸ਼ੁਰੂ ਹੋ ਗਈ। ਭੈਣ ਚੋ ਮੇਰੀ ਐਨਕਾਂ ਕਿੱਥੇ ਗਈਆਂ?
ਕਹਿੰਦੇ ਆ ਕਿੱਥੇ ਆ?
ਲੱਭ ਗਈਆਂ, ਲੱਭ ਗਈਆਂ। Chocolate coffee. ਸਾਡਾ ਗੱਡੀ ਦਾ ਠੇਕਾ ਵੱਜ ਰਿਹਾ, ਗੱਡੀ ਕਰਾ ਲਈਏ ਸਸਤੀ ਜੀ। ये हमारा पूरा ड्रेसिंग हमारा दे दो, इसका नीचे दे दो। हमारा सीजन में लगाना है भाई, हमारे घर में बहुत जरूरत है हमका भाई। ਉਹ ਸਾਡਾ ਕੈਸ਼ੀਅਰ ਚਿੱਟੀ ਟੋਪੀ ਵਾਲਾ। ਪਾਟੇ ਕੱਪੜੇ ਪਾਏ ਹੋਏ ਨੇ, ਅਸੀਂ ਝੋਨੇ ਝੋਨਾ ਲਾਉਣ ਨੂੰ ਮੁੰਡੇ ਯੂਪੀ ਕੋਲੋਂ ਆਏ ਹੋਏ ਨੇ। ਵਾਹ, ਆਹ ਵਿਚਾਰਾ ਝੋਨਾ ਲਾਉਂਦਾ ਲਾਉਂਦਾ ਬੁੱਢਾ ਹੋ ਗਿਆ ਸਾਡਾ। ਆ
दिहाड़ी बहुत कम मिलता है।
दिहाड़ी कम तो हम भी जाटा से मुंडा से कम नहीं है सरदार जी। चश्मा मश्मा लगा के आए हैं सरदार जी। तो हमारा गरीब भैया, मेरा भैया, ये देखो हम भी कम नहीं है सरदार जी। ये चेन दिखाना, सोने का गोल्ड का डाला हुआ है भाई। अगर पानी में गिर गया ना कद्दू में, मैं मार देगा तेरे को, मैं बता ला रहा हूँ तेरे को मैं।
ये लोहा ही चांदी सोना।
फिर बोलते हैं दिहाड़ी कम है।
हाँ, दिहाड़ी कम नहीं होगा तुम्हारा।
दिहाड़ी बहुत कम मिलता है भाई।
इतना गोल्ड का चेन डाला हुआ है, अभी बोला दिहाड़ी कम मिलता है। ये दिहाड़ी इस बंदे का कम है, देखो कपड़ा फटा हुआ पहना हुआ है, तुम गोल्ड का चेन पहना हुआ है, तुम बोलता दिहाड़ी कम है।
इस इसका कपड़ा भी फट गया धूप में।
हाँ, तो हम लोग पंजाब में आ रहे हैं, तो जिसको भी ਝੋਨਾ लगाना हुआ हमारे साथ कांटेक्ट करें। हाँ ਨਹੀਂ ਯਾਰ, ਹਾਸੇ ਨਾਲ ਸਾਰਿਆ ਤੇ ਅਸੀਂ ਚੱਲੇ ਅੱਜ ਕਾਈਟ ਬੀਚ ਤੇ, ਤੇ ਸਾਰੇ ਦੁੱਖ ਦਰਦ ਮਾਰ ਕੇ। ਕਿੱਥੇ ਆਪਣੀ ਗੱਡੀ? ਇੱਧਰ ਆਵਾਜ਼ ਮਾਰੋ। ਨਹੀਂ
ਆਹ ਤਾਂ ਗੁਲਾਬੀ ਆ।
ਵੇਅਰ ਵੇਅਰ ਗੱਡੀ?
ਗੁਲਾਬੀ ਕਿੱਥੇ ਆ?
ਆ ਭੈਣ ਛਤਰੀਆਂ।
ਗੱਭਰੂ ਪੰਜਾਬੀ, ਉਹ ਗੁਲਾਬੀ ਦੇ ਛਤਰੀਆਂ ਸਾਲਿਓ, ਗੱਡੀ ਦੇਖੋ ਕਿੱਥੇ। ਅੰਨੇ ਨਾ ਹੋਣ ਦਾ ਕਿਸੇ ਥਾਂ ਦੇ। ਵੇਖ ਗੁਲਾਬੀ ਛਤਰੀਆਂ ਨੂੰ ਕਿ ਗੁਲਾਬੀ ਗੱਡੀ ਆ। ਬਲੂ गाड़ी भाइयो, भाइयो इधर इधर। वो किधर की गाड़ी अपना? पैंतीस लाख का गाड़ी है भाई, हम जिस पे जा रहे हैं वो खड़ गया। ओए आया भरावा, आटे बंद। भाई जी इधर आ जाओ मेरा भैया। क्या बेचारा गरीब मातड़ बंदा। आए यही है ना
ਬਸ ਗਿਆ।
ਉਸਤਾਦ ਜੀ, ਕੀ ਹਾਲ ਹੈ?
ਠੀਕ ਹੈ।
ਠੀਕ ਹੈ। ਚਲੋ ਜੀ, ਗੱਡੀ ਸਾਡੀ ਤੁਰ ਪਈ ਹੈ।
गाइड भी नहीं डाला, नहीं हुआ लोकेशन डाला।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਨੇ? ਠੀਕ ਹੋ?
ਲਾ ਲਾ ਭਰਾ, ਲਾ ਲਾ ਯਾਰ।
ਤੇ I hope ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਚੱਲੇ ਆ ਕਾਈਟ ਬੀਚ ਤੇ, ਤੇ ਨਾਲ ਆਪਣੀ ਜੁੰਡੀ ਦੇ ਯਾਰ ਜਦੋਂ ਦੇ ਦੁਬਈ ਤੋਂ ਆਏ ਆ ਅੱਜ ਸਾਡੇ।
ਚੋਨਾ ਗੈਂਗ।
ਹਾਂ, ਤੇ ਅੱਜ ਅਸੀਂ ਇਕੱਠੇ ਹੋਏ ਆ ਸਾਰੇ ਜਾਣੇ। ਵੈਸੇ ਮੇਰੀ ਛੁੱਟੀ ਨਾ, ਸਾਰਿਆਂ ਦੀ ਛੁੱਟੀ ਆ, ਤੇ ਆਪਾਂ ਫਿਰ ਵੀ ਚੱਲੇ ਆ ਤਗੜੀ ਰਿਸਕ ਲੈ ਕੇ।
ਮੇਰੀ ਵੀ ਨਹੀਂ ਛੁੱਟੀ।
ਹਾਂਜੀ, ਤੇ ਆਪਣੇ ਬਾਈ ਸਰ ਜੀ, ਕੀ ਹਾਲ ਹੈ?
ਬਸ ਸਾਰੇ ਡਿਊਟੀ ਸ਼ੁਕਰ ਅਲਹਮਦੁਲਿਲਾ।
ਠੀਕ ਹੋ? ਸਭ ਬੜੀਆ। ਚਲੋ, ਆਪਣੇ ਬਾਈ ਜੀ ਆਏ ਨੇ ਗੱਡੀ।
ਆਹੋ।
ਉਹ ਤਾਂ ਚੱਲ ਕੋਈ ਨਾ, ਚੱਲ।
ਦੋਨੇ ਜਣੇ ਡੱਕੇ ਹੋ ਸ਼ਰਾਬ ਨਾਲ, ਪਤਾ ਕੋਈ ਹੈ ਨਹੀਂ ਕਿੱਥੇ ਹੈ ਕਿੱਥੇ ਨਹੀਂ। ਇੱਕ ਕਰਾ ਚੜਾ।
ਲਓ ਜੀ, ਇਦਾਂ ਦੇ ਕੁਝ ਹੈਗੇ ਟ੍ਰੈਫਿਕ ਦੇ ਹਾਲ, ਕੁਝ ਇਦਾਂ ਦੇ ਹਾਲ ਨੇ ਜੀ।
ਆਦੀ ਮੈਨੂੰ ਵੀ ਸਵੇਰੇ ਕਹਿੰਦਾ ਆ ਗਿਆ ਨਾ ਗੱਲ ਥੱਲੇ।
ਟਰੱਕਾਂ ਦੇ ਉੱਤੇ ਲਗਜ਼ਰੀ ਗੱਡੀਆਂ ਜਾਂਦੀਆਂ,
ਤੁਹਾਡੇ ਕਿਹੜਾ ਭੈਣ ਚ।
ਉਹ ਬੜੀ ਵਧੀਆ ਗੱਡੀ ਦੇਖੀ ਤੂੰ? ਆ ਚਲੀ ਗਈ, ਬਹੁਤ ਚੱਲ ਗਈ।
ਕੁਝ ਇਦਾਂ ਦੀ ਪ੍ਰਾਇੋਰਟੀ ਦਿੱਤੀ ਜਾਂਦੀ ਹੈ ਜੋ ਯੂ ਏ ਈ ਦੇ ਫਲੈਗ ਨੇ। ਕੋਈ ਵੀ ਕੰਪਨੀ ਹੈ ਜਾਂ ਕੋਈ ਵੀ ਮਤਲਬ ਹੈਗੀ ਆ ਨਾ, ਕੋਈ ਵੀ ਕੰਪਨੀ ਹੈ ਜਾਂ ਕੁਝ ਵੀ ਹੈ ਕਾਰਖਾਨਾ,
ਨਹੀਂ, ਉਹ ਕੋਨਾ ਕੋਨਾੜ ਚ ਖੜੀ ਸੀ।
ਮੈਂ ਸੜਕ ਤੇ ਖੜਾ ਹੀ ਭਰਾ, ਵਿੱਚ ਤਾਂ ਸੜਕ ਹੀ ਆ।
ਸਾਰਿਆਂ ਉੱਤੇ ਫਲੈਗ ਇਦਾਂ ਹੀ ਤੁਹਾਨੂੰ ਝੂਮਦੇ ਮਿਲ ਜਾਣਗੇ।
ਇਹ ਵੀ ਬੜਾ ਭਾਜੀ ਐਨ ਵਧੀਆ ਪਰੌਂਠੇ ਭੇਜੋ, ਗਰਮ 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 ਗਰਮ।
ਸਵਾਦ ਸੀ ਬਹੁਤ।
ਬੜਾ ਮੂਲੀ ਵਾਲਾ ਪਰੌਂਠਾ ਹੀ ਤਿੰਨਾਂ ਦਾ ਨਹੀਂ ਹੋਣਾ,
ਕਿੰਨਾ ਦਾ ਨਹੀਂ ਹੋਣਾ?
ਲਓ ਜੀ, ਇਹ ਕੁਝ ਸਿੱਧਾ ਰਸਤਾ ਜਾਂਦਾ ਡਾਊਨਟਾਊਨ ਨੂੰ, ਉਹ ਤੁਸੀਂ ਅੱਗੇ ਬਿਲਡਿੰਗਾਂ ਦੇਖ ਸਕਦੇ ਹੋ।
ਸਾਢੇ ਚਾਰ ਦਾ ਹੋਣਾ। ਚਾਰ ਸਾਢੇ ਚਾਰ ਦਰਾਮ ਦਾ ਦਿੰਦੇ ਆ।
ਤੇ ਫਿਲਹਾਲ ਅਸੀਂ ਜਾ ਰਹੇ ਹਾਂ ਕਾਈਟ ਬੀਚ ਤੇ, ਤੇ ਬਹੁਤ ਸੋਹਣਾ ਰਸਤਾ ਬਣਿਆ ਹੋਇਆ।
ਵੀਹ ਤਾਂ ਸਿੱਧੇ ਹੋ ਗਿਆ ਫਿਰ ਚਾਰ ਪੰਜ ਵੀਹ।
ਟ੍ਰੈਫਿਕ ਤੇ ਲਾਈਟਾਂ ਦਾ ਇੱਥੇ ਮੇਨ ਰੋਲ ਆ ਦੁਬਈ ਦੇ ਵਿੱਚ, ਇਹ ਤੋਂ ਬਿਨਾਂ ਇਹਨਾਂ ਨੂੰ ਰੋਡ ਨਹੀਂ ਕਹਿ ਸਕਦੇ ਅਸੀਂ। ਲਓ ਜੀ, ਵਿਦਇਨ ਫਾਈਵ ਮਿੰਟਸ ਇੱਕ ਹੋਰ ਆਪਾਂ ਨੂੰ ਮਿਲ ਗਈ ਹੈ ਰੈੱਡ ਲਾਈਟ। ਉਹ ਪਿੱਛੇ ਤਾਂ ਗੱਡੀਆਂ ਲੱਗ ਗਈਆਂ।
ਉਹ ਜਿੱਥੇ ਕੁ ਅਸੀਂ ਗਏ ਸੀ ਉੱਥੇ ਹੈ ਨਹੀਂ ਸੀ।
ਲਓ ਜੀ, ਇੱਕ ਸੋਹਣਾ ਜਿਹਾ ਪਿਆਰੀ ਮਸਜਿਦ ਤੇ ਨਾਲ ਹੀ ਆ ਕਿਤੇ ਛੋਟਾ ਰਾਉਂਡ ਅਬਾਊਟ।
ਉਹ ਜੇ ਵੀ ਆਰ ਆ ਯਾਰ ਜ਼ਿਆਦਾ।
ਇਹ ਉਹੀ ਬੀਚ ਨਹੀਂ ਜਿੱਥੇ ਆਪਾਂ ਤੂੰ ਵੀ ਆਏ
ਉਹ ਜਿੱਥੇ ਨੀਰੂ ਬਾਈ ਵੀ ਗਈ ਸੀ, ਡੱਬ ਜੇ ਮਾਰਦੇ ਸੀ ਉਹ।
ਤਕਰੀਬਨ ਦੋ ਕਿਲੋਮੀਟਰ ਆਪਾਂ ਦੂਰ ਆ ਕਾਈਟ ਬੀਚ ਤੋਂ।
ਜਿੱਥੇ ਆਪਾਂ ਆਪਾਂ ਗਏ ਉਹ
ਇੱਥੇ ਸਾਡੇ ਉਹ ਜਿਹੜੇ ਹੋਟਲ ਜਾਓ।
ਤੇ ਆਹ ਕੁਛ ਵਿਲੇ ਨੇ ਸ਼ੇਖਾਂ ਦੇ।
ਉਹ ਨਹੀਂ
ਵਾਹ ਜੀ ਵਾਹ, ਦਰਖਤ ਵੇਖ ਕਿੰਨਾ ਸੋਹਣਾ ਹੋਵੇ।
ਰਹਿੰਦੇ ਕਿਵੇਂ ਆ?
ਆਹੋ, ਇਹ ਆਹ ਦੇ ਲੋਕਲਾਂ ਦੀਆਂ ਗੱਡੀਆਂ ਖੜੀਆਂ ਸਾਰੀਆਂ। ਵਾਹ ਜੀ ਵਾਹ, ਆਹ ਦਰਖਤ ਵੇਖ ਕਿੰਨੇ ਸੋਹਣੇ ਲੱਗਦੇ ਯਾਰ, ਬਹੁਤ ਸੋਹਣਾ ਰੋਡ।
ਵਲੋਗ ਦੇਖਣ ਵਾਲੇ ਨੇ ਕਹਿਣਾ ਇਹ ਕੁਛ
ਤਕਰੀਬਨ ਤਕਰੀਬਨ ਅਸੀਂ ਬੀਚ ਵਾਲੇ ਏਰੀਏ ਨੂੰ ਐਂਟਰੀ ਕਰਨ ਲੱਗੇ ਆ।
ਕੱਤੀ
ਕਿਆ ਬਾਤ ਹੈ। ਉਹ ਸਾਹਮਣੇ ਕੁਛ ਆਪਾਂ ਨੂੰ ਬੀਚ ਦਾ ਨਜ਼ਾਰਾ ਦਿਖਾਈ ਦੇ ਰਿਹਾ ਉਹ ਸਾਹਮਣੇ, ਬਸ ਇਹ ਐਂਡ ਆ ਇੱਥੇ।
ਇਹ ਰਾਈਟ।
ਤੇ ਆ ਜੋ ਵੀ ਆਪਣੀ ਗੱਡੀ ਤੇ ਆਉਂਦੇ, ਪਾਰਕਿੰਗ ਤੁਹਾਨੂੰ ਇੱਧਰ ਮਿਲ ਜਾਏਗੀ।
ਪਤੰਗ ਬੀਚ ਇਹੀ ਹੈ ਗਾਈਡ।
ਦੇਖਿਆ ਕਿੰਨਾ ਸੋਹਣਾ ਮਾਡਲ ਬਣਿਆ ਘਰ ਦਾ ਯਾਰ,
ਹੂੰ
ਹਨਾ? ਆ ਥੋੜਾ ਯੂਰਪ ਟੱਚ ਲੱਗ ਰਿਹਾ ਨਾ। ਆਜੋ ਜੀ, ਆਜੋ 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 ਜੀ, welcome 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 ਜੀ, ਆਜੋ ਜੀ।
ਇਹ ਇੱਧਰ ਦੀ ਉੱਪਰ ਆ।
ਆਜੋ ਵੀਰ ਜੀ, ਨਿਕਲਿਓ, ਨਿਕਲੋ ਬਾਹਰ ਓਏ, ਬਾਹਰ ਨਿਕਲ।
Coming coming.
ਲਓ ਜੀ, ਲਾਲਾ ਨੇ ਸਾਨੂੰ ਉਤਾਰਤਾ ਇੱਥੇ ਤੇ ਉਹ ਕਹਿੰਦੇ ਅਸੀਂ ਪੜ੍ਹਨੀ ਆ ਨਮਾਜ਼। ਮੈਂ ਕਿਹਾ ਜੀ ਕੋਈ ਚੱਕਰ ਨਹੀਂ, ਪਹਿਲਾਂ ਨਮਾਜ਼ ਜ਼ਰੂਰੀ ਹੈ। ਮੈਂ ਨਹੀਂ, ਅਸੀਂ ਕਿਹਾ ਵੀ ਪਹਿਲਾਂ ਨਮਾਜ਼ ਜ਼ਰੂਰੀ ਹੈ। ਤੇ ਹੁਣ ਅਸੀਂ ਜਾ ਰਹੇ ਹਾਂ ਬੀਚ ਵਾਲੀ ਸਾਈਡ। ਵਾਹ ਜੀ ਵਾਹ, ਆਹ ਕੁਦਰਤ ਦਾ ਨਜ਼ਾਰਾ, ਓ ਹੋ ਹੋ। ਜਿੱਥੇ ਅੱਜ ਜਾ ਰਹੇ ਹਾਂ ਨਾ, ਇੱਥੇ ਦਰਖਤ ਵੀ ਬਹੁਤ ਲੱਗਿਆ ਬੀਚ ਤੇ, ਜੋ ਕਿ ਉਹਦਾ ਪਲੱਸ ਪੁਆਇੰਟ ਹੈ ਬੀਚ ਦਾ। ਇੱਥੇ ਸਾਰੇ ਜਣੇ ਜੰਪ ਮਾਰੋ ਏ।
ਕੰਸਟਰਕਸ਼ਨ ਵਰਕ ਦਿਖਾਓ।
ਹਾਂ, ਇੱਧਰ ਇਹ ਵੀ ਚੱਲ ਰਿਹਾ।
ਉਹ ਪੈਂਤੀ ਕੁ ਮੰਗ ਲੈਣਾ ਤਾਂ ਵੀ ਠੀਕ ਸੀ।
ਲਓ ਜੀ, ਆਹ ਹੈਗਾ ਕੁਝ ਰੋਡ ਤੋਂ ਖੜ ਕੇ ਦੀ ਪਹਿਲੀ ਝਾਕੀ, ਇਹਨੂੰ ਕਹਿੰਦੇ ਦਾ ਕਾਈਟ ਬੀਚ। ਇੱਥੇ ਸਕੇਟਿੰਗ ਕਰਨੀ ਜਾਂ ਸਾਈਕਲਿੰਗ ਇੱਥੇ ਅਲਾਉ ਨਹੀਂ ਹੈ, ਤੇ ਸਾਈਕਲਿੰਗ ਦਾ ਉਧਰ ਅਲੱਗ ਤੋਂ ਰਸਤਾ ਬਣਿਆ ਹੋਇਆ, ਅਸੀਂ ਉਧਰ ਯੂਜ਼ ਕਰ ਸਕਦੇ ਹਾਂ। ਤੇ ਹੁਣ ਇਸ ਨੂੰ ਕਹਿੰਦੇ ਨੇ ਕਾਈਟ ਬੀਚ। ਇਹ ਮਤਲਬ ਸਾਲ ਡੇਢ ਸਾਲ ਪਹਿਲਾਂ ਹੀ ਇੱਥੇ ਓਪਨ ਹੋਈ ਹੈ ਔਰ ਇਹ ਚੌਵੀ ਬਾਈ ਸੱਤ ਰਾਤ ਨੂੰ ਵੀ ਓਪਨ ਰਹਿੰਦੀ ਹੈ। ਤੇ ਰਾਤ ਨੂੰ ਓਪਨ ਰਹਿਣ ਦਾ ਰੀਜ਼ਨ ਇਹ ਹੈ ਕਿ ਇੱਥੇ ਲਾਈਟਾਂ ਲੂਟਾਂ ਲੱਗੀਆਂ ਹੋਈਆਂ ਤੇ ਸੇਫਟੀ ਦਾ ਇੱਥੇ ਪੂਰਾ ਪੂਰਾ ਪ੍ਰਬੰਧ ਹੈ ਤੇ ਸੋਹਣੀ ਬਣੀ ਹੋਈ ਹੈ। ਉਹ ਸਾਹਮਣੇ ਤੁਸੀਂ ਬੋਰਡ ਦੇਖ ਸਕਦੇ ਹੋ, ਲਿਖਿਆ ਹੋਇਆ "Good life, you are exactly where you need to be, thank you so much." ਅਸੀਂ ਇੱਥੇ ਆਉਣਾ ਸੀਗਾ ਤੇ good love life U A exactly. ਆ ਪਨੀਰੀ ਹੁਣੀ ਪਟਣੀ ਹੈ, ਬਾਅਦ ਚ ਪਟਣੀ ਹੈ?
ਬਾਅਦ ਬਾਅਦ में ਬਾਅਦ।
ਜੀਰੀ। ਲਓ ਜੀ, ਉੱਥੇ ਜੇ ਸਿੱਟੋ ਜਿੱਥੇ ਗੋਰੇ ਹੈ ਨਹੀਂ। ਕੁਛ ਇਦਾਂ ਦਾ ਨਜ਼ਾਰਾ ਕਾਈਟ ਬੀਚ ਦਾ ਔਰ ਪਬਲਿਕ ਆਲਰੇਡੀ ਇੱਥੇ ਪਹੁੰਚੀ ਹੋਈ ਹੈ। ਆਹ ਹੈਗਾ ਸਾਈਕਲਿੰਗ ਏਰੀਆ, ਤੁਸੀਂ ਇੱਥੇ ਸਾਈਕਲ ਚਲਾ ਸਕਦੇ ਹੋ, ਬਟ ਜਿਹੜਾ ਪਿੱਛੇ ਸੀਗਾ ਰਸਤਾ, ਜਿਹੜਾ ਪਿੱਛੇ ਸੀ ਰਸਤਾ, ਤੁਸੀਂ ਉੱਥੇ ਨਹੀਂ ਸੀ ਜਾ ਸਕਦੇ। ਹਾਂਜੀ, ਇਸ ਕਾਈਟ ਬੀਚ ਤੇ ਤੁਹਾਨੂੰ ਇੱਧਰ ਖਾਣ ਪੀਣ ਲਈ ਸਾਰੇ ਮਤਲਬ ਹੈਗੇ ਨੇ, ਖਾਣ ਪੀਣ ਦੇ ਲਈ ਜੋ ਤੁਸੀਂ ਖਾਣਾ ਪੀਣਾ ਜਾਂ ਕੁਝ ਖਰੀਦਣਾ ਹੈ, ਉਹ ਵੀ ਤੁਹਾਨੂੰ ਇੱਥੇ ਮਤਲਬ ਸ਼ਾਪਸ ਟਾਈਪ ਮਿਲ ਜਾਂਦੀਆਂ ਨੇ। ਛੋਟੇ ਛੋਟੇ ਸਟਾਲ ਲੱਗੇ ਨੇ ਤੇ ਉਹ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜਾਣਗੇ। ਇਹ ਮਤਲਬ ਦੂਜੀਆਂ ਜਿਹੜੀਆਂ ਬੀਚਾਂ ਨੇ, ਉੱਥੇ ਜਾਂ ਹੈ ਨਹੀਂ ਪ੍ਰੋਗਰਾਮ। ਤੇ ਆ ਇੱਥੋਂ ਤੁਹਾਨੂੰ ਫ੍ਰੀ ਵਾਟਰ ਦਾ ਮਿਲ ਜਾਏਗਾ, ਇੱਥੋਂ ਤੁਸੀਂ ਆਪਣਾ ਪਾਣੀ ਵਗੈਰਾ ਲੈ ਸਕਦੇ ਹੋ। ਇਹ ਅੱਜ ਤੱਕ ਸਾਨੂੰ ਸਿਰਫ ਕਾਈਟ ਬੀਚ ਤੇ ਦੇਖਣ ਨੂੰ ਮਿਲਿਆ ਔਰ ਤੁਸੀਂ ਉੱਥੇ ਬੈਠ ਵੀ ਸਕਦੇ ਹੋ, ਬੈਠ ਕੇ ਆਪਣਾ ਖਾ ਵੀ ਸਕਦੇ ਹੋ, ਰੈਸਟ ਵੀ ਕਰ ਸਕਦੇ ਹੋ। ਅੱਜ ਉਸ ਤੋਂ ਤੁਹਾਨੂੰ ਦੂਜੀ ਸਾਈਡ ਉਹ ਰੈੱਡ ਕਲਰ ਵਾਲਾ ਦਿਖ ਰਿਹਾ ਨਾ, ਉਹ ਹੈਗਾ ਰਸਤਾ। ਇਹ ਹੈਗਾ ਵਾ ਸਿਰਫ ਸਾਈਕਲਿੰਗ ਦੇ ਲਈ ਔਰ ਜੋ ਆਏ ਇਹਦੇ ਤੇ ਤੁਸੀਂ ਚੱਲ ਫਿਰ ਸਕਦੇ ਹੋ। ਇੱਕ ਦੂਜੀ ਇਹ ਤੋਂ ਪਿਛਲੀ ਸਾਈਡ ਰਸਤਾ ਸੀ, ਉੱਥੇ ਵੈਸੇ ਉੱਥੇ ਬਲੋਕੇਜ ਲਾਈ ਹੋਈ ਸੀ ਕਿ ਤੁਸੀਂ ਇੱਥੇ ਨਾ ਸਾਈਕਲਿੰਗ ਕਰ ਸਕਦੇ ਹੋ ਤੇ ਨਾ ਹੀ ਸਕੇਟਿੰਗ, ਉਹਦੇ ਲਈ ਉੱਥੇ ਮਾਫੀ ਸੀਗੀ। ਬਾਕੀ ਬਹੁਤ ਸੋਹਣਾ ਬਣਿਆ ਹੋਇਆ, ਵੈਰੀ ਵੈਰੀ। ਤੇ ਕੁਛ ਇਦਾਂ ਦਾ ਇਹਦਾ ਝਾਕਾ ਬਾਕਾ ਕਾਈਟ ਬੀਚ ਦਾ।
ਆ ਸਾਡੇ ਕਰਨ ਔਜਲੇ ਹੁਣੀ ਖਰੇ, ਲੋਕੀ ਨੰਗੇ ਫਿਰਦੇ ਚੱਪਲਾਂ 'ਚ ਤੇ ਐਨਕਾਂ ਲਾ ਕੇ ਵੇਖੋ ਬੂਟ ਬਾਟ ਪਾ ਗਿਆ ਲਾਹਨਤੀ। ਆ ਇੱਥੇ ਕਾਈਟ ਬੀਚ ਤੇ ਡਾਇਰੈਕਸ਼ਨ ਦਿੱਤੀ ਹੋਈ ਹੈ, ਇੱਥੇ ਸਾਰਾ ਕੁਝ ਲਿਖਿਆ ਹੋਇਆ ਬਈ ਮੋਸਕ ਕਿੱਧਰ ਹੈ, ਏਟੀਐਮ ਕਿੱਧਰ ਹੈ, ਮੈਨੇਜਮੈਂਟ ਆਫਿਸ ਤੇ ਕੁਝ ਲੋਸਟ ਫਾਊਂਡ ਦਾ ਤੁਹਾਡਾ ਕੁਝ ਗਵਾਚਦਾ ਤਾਂ ਤੁਹਾਨੂੰ ਕਿਹੜੇ ਆਫਿਸ 'ਚ ਜਾਣਾ ਚਾਹੀਦਾ, ਟਾਇਲਟ, ਸ਼ਾਵਰਸ, ਫੁੱਟ ਵਾਸ਼ ਔਰ ਸ਼ੇਡਡ ਸੀਟਿੰਗ ਏਰੀਆ। ਉਧਰ ਬੈਠਣ ਦੇ ਲਈ ਜਿੱਥੇ ਛਾਂ ਵਾ ਨਾ, ਉਧਰ ਇੱਕ ਸ਼ੈਡ ਜਿਹਾ ਬਣਾਇਆ ਹੋਇਆ ਬਈ ਉਹ ਪਿਛਲੀ ਸਾਈਡ ਤੇ, ਤੇ ਉਹ ਉੱਥੇ ਬੈਠਣ ਦੇ ਲਈ ਉੱਥੇ ਹੈਗੀ ਆ ਛਾਂ। ਬਾਕੀ ਬੀਚ ਵੀਲ ਚੇਅਰ ਸਾਰਾ ਅਵੇਲੇਬਲ, ਤੁਸੀਂ ਇੱਥੋਂ ਲੈ ਸਕਦੇ ਹੋ, ਠੀਕ ਹੈ। ਤੇ ਸੋਹਣੀ ਬਣਾਈ ਹੋਈ ਹੈ, ਬਹੁਤ ਵਧੀਆ ਚੀਜ਼ ਹੈ। ਬਾਕੀ ਇੱਧਰ ਡਿਜ਼ਾਈਨਿੰਗ ਜਿਹੜੀ ਡੈਕੋਰੇਸ਼ਨ ਕੀਤੀ ਹੋਈ ਹੈ ਉਹ ਵੀ ਬਹੁਤ ਵਧੀਆ ਹੈ। ਤੇ ਉਹ ਪੁਰਾਣੇ ਮਾਡਲ ਦੀ ਬੱਸ ਖੜੀ ਹੋਈ ਹੈ ਕਿ ਦੇਖਣ ਨੂੰ ਬਹੁਤ ਸ਼ਾਨਦਾਰ, ਮੇਰੇ ਨੂੰ ਲੱਗਦਾ ਉਹ ਰੈਸਟੋਰੈਂਟ ਹੈ ਕੋਈ। ਇੱਕ ਆ ਸਾਨੂੰ ਰੋਂਗ ਟਰਨ ਵਾਲੀ ਬੱਸ ਮਿਲੀ ਹੈ, ਤੇ ਜਿਹੜੀਆਂ ਹਾਲੀਵੁੱਡ 'ਚ ਪੁਰਾਣੀਆਂ ਫਿਲਮਾਂ 'ਚ ਨਹੀਂ ਹੁੰਦੀ ਕਤਲੇਆਮ ਹੁੰਦਾ ਜਿਨ੍ਹਾਂ 'ਚ, ਤੇ ਇੱਥੇ ਬੱਸ ਖੜੀ ਹੋਈ ਮਿਲੀ ਹੈ ਸਾਨੂੰ। ਤੇ ਇੱਥੇ ਬਾਈ ਹੁਣੀ ਆਪਣਾ ਬੈਠਦੇ ਨੇ, ਚੇਂਜ ਵਗੈਰਾ ਕਰਦੇ ਨੇ, ਤੇ ਇਹ ਵੀ ਵਧੀਆ ਦਿੱਤਾ ਹੋਇਆ ਯਾਰ, ਜਿਹੜੇ ਇੱਥੇ ਕੰਮ ਕੁਮ ਕਰਦੇ ਨੇ ਨਾ ਉਹਨਾਂ ਦੇ ਬੈਠਣ ਦੇ ਲਈ ਇਹ। ਤੇ ਬਾਕੀ ਆ ਇਹਦਾ ਹੈਗਾ ਆਲਾ ਦੁਆਲਾ, ਤੇ ਆ ਕੁਛ ਇਦਾਂ ਦਾ ਇੱਥੇ ਸਿਸਟਮ ਬਣਿਆ ਹੋਇਆ। ਇੱਥੋਂ ਛਾਲ ਨਹੀਂ ਬਈ ਮਾਰ ਸਕਦੇ, ਨਾ ਹੀ ਇੱਥੋਂ ਲਮਕ ਸਕਦੇ, ਨਾ ਹੀ ਇੱਥੇ ਆਪਾਂ ਤੁਰ ਸਕਦੇ ਹਾਂ। ਤੇ ਆ ਕੁਝ ਖਲਕਤ ਆਪਣੇ ਅੱਗੇ ਇਦਾਂ
ਜਿੱਦਾਂ ਪਬਲਿਕ ਵੱਲੋਂ।
ਆ ਤੁਹਾਨੂੰ ਕੁਝ ਇਦਾਂ ਦੇ ਫੂਡ ਕੋਰਟ ਇੱਥੇ ਮਿਲ ਜਾਂਦੇ ਆ। ਕੁਛ ਇਹਨਾਂ ਨੇ ਆਪਣਾ ਇੱਥੇ ਡੈਕੋਰੇਟ ਕੀਤਾ ਹੋਇਆ, ਮਤਲਬ ਟਰਾਲੀਆਂ ਵਗੈਰਾ ਦੇ ਵਿੱਚ। ਇੱਕ ਛੋਟੀ ਜਿਹੀ ਵੈਨ ਖੜੀ ਹੈ ਤੇ ਇੱਥੇ ਲਿਪਟਨ ਦੀ ਆਈਸ ਟੀ ਮਿਲਦੀ ਹੈ, ਉਹਨਾਂ ਨੇ ਪਹਿਲਾਂ ਹੀ ਉੱਪਰ ਲਿਖ ਕੇ ਲਾਇਆ ਹੋਇਆ ਲਿਪਟਨ, ਤੇ ਇਹਦੇ ਵਿੱਚ ਤੁਹਾਨੂੰ ਚਾਹ ਹੀ ਮਿਲ ਸਕਦੀ ਹੈ। ਤੇ ਬਾਕੀ ਸਾਈਕਲਿੰਗ ਲਈ ਵੀ ਬਹੁਤ ਸੋਹਣਾ ਹੈ। ਹਾਂਜੀ ਦੋਸਤੋ, ਮੁੰਡੇ ਪੀ ਰਹੇ ਨੇ ਥੂਫੀਆ ਵਾਤਰ,
ਹੈਲੋ, ਮੇਰੀ ਵੀਡੀਓ 'ਚ ਐਪਸ ਲਾ ਦੀ, ਠੀਕ ਹੈ।
ਥੂਫੀਆ ਵਾਤਰ। ਢਿੱਡਲ ਸਾਰੇ ਸਾਰੇ ਗੋਰਿਆਂ ਨੂੰ ਦੇਖ ਲਓ ਮੈਂ ਜੋ ਕਿਵੇਂ ਸਿੱਖ ਇੱਕ ਢਿੱਡ।
ਭਾਈ ਮੇਰਾ ਨਹੀਂ ਹੈ।
ਚਲੋ ਵੀਰੇ, ਆਪਾਂ ਹੁਣ ਹੈਗੇ ਤਿਆਰ ਬਰ ਤਿਆਰ। ਹਲੋ, ਵਿਟਾਮਿਨ ਸੀ ਕਿੱਥੇ ਆ?
ਬਸ ਬਸ।
ਢੱਕਣ ਖੋਲ ਕੇ ਦੋ ਓਏ।
ਆ ਦੇ ਕਿੱਥੇ ਆ ਓਏ?
ਚਲੋ ਵੀ ਆ ਜਾਓ, ਮੈਂ ਤਾਂ ਚੱਲਿਆ। ਕੁਝ ਇਦਾਂ ਦਾ ਨਜ਼ਾਰਾ ਬੀਚ ਦੇ ਉੱਪਰ। ਇਹ ਬੜੀ ਪ੍ਰਾਈਵੇਟ ਜੀ ਹੈ ਬੀਚ, ਇੱਥੇ ਮਤਲਬ ਸਾਰੇ ਫੋਰਨਰ ਨੇ, ਗੋਰੇ ਗੋਰੇ। ਸੋਹਣੀ ਹੈ ਜਗ੍ਹਾ, ਅੱਛੀ ਹੈ, ਬਹੁਤ ਕ੍ਰਿਸਟਲ ਪਾਣੀ ਹੈ ਯਾਰ, ਸਾਫ਼ ਪਾਣੀ ਹੈ, ਤੁਹਾਨੂੰ ਥੱਲੇ ਵੀ ਦਿਖ ਜਾਏਗਾ। ਬਟ ਜਿਹੜੀਆਂ ਦੂਜੀਆਂ ਬੀਚਾਂ ਹੈ ਉਹਦੇ 'ਚ ਥੋੜਾ ਕਦੇ ਕਦੇ ਹੁੰਦਾ ਹੈ। ਉਹਦੇ ਉਹਦੇ 'ਚ ਕੁਝ ਜਾ ਰਿਹਾ, ਮੱਛੀਆਂ ਜਾ ਰਹੀਆਂ I think so, ਉਹ ਗ੍ਰੀਨ ਕਲਰ ਦੀਆਂ। ਉਹਦੇ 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 ਹਾਂ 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 ਉਹੀ ਨੇ, ਉਹੀ ਉਹੀ।
ਆ ਦੇ ਆ ਦੇ ਆ ਦੇ ਆ ਦੇ ਆ ਦੇ ਮੱਛੀਆਂ ਹੀ ਨੇ। ਉਹ ਮਾਸ਼ਾਅੱਲਾ ਕੀ ਬਾਤ ਹੈ। ਉਹ ਮੱਛੀਆਂ ਨੇ ਓਏ, ਉਹ ਜਾਂਦੀਆਂ। ਆਹ ਕੀ ਜ਼ਿੰਦਗੀ ਹੈ ਯਾਰ।
ਸਵਰਗ ਇੱਥੇ ਹੀ ਆ ਯਾਰ।
ਮੈਂ ਨਾ ਹਮੇਸ਼ਾ ਹਾਂ ਹਮੇਸ਼ਾ ਮੈਂ ਨਾ ਇਹੀ ਕਹਿਣਾ ਹੁੰਦਾ ਮੈਂ ਆਪਣੀ ਵੀਡੀਓ 'ਚ ਕਿ ਯਾਰ ਜੋ ਕੁਦਰਤ ਦਾ ਦਿੱਤਾ ਹੋਇਆ ਨਾ ਤੁਸੀਂ ਉਹਦਾ ਨਜ਼ਾਰਾ ਲਓ, ਠੀਕ ਹੈ, ਸਹੀ ਹੈ ਨਾ। ਆ ਵੀ ਕੁਦਰਤ ਦੇ ਵਿੱਚ ਆਉਂਦਾ ਯਾਰ, ਪਤਾ ਨਹੀਂ ਲਾਈਫ ਦੇ ਪਤਾ ਨਹੀਂ ਜ਼ਿੰਦਗੀ 'ਚ ਕਿੱਥੇ ਕਿੱਥੇ ਅਸੀਂ ਜਾਣਾ ਵਾ।
ਬਿਲਕੁਲ।
ਪਰ
ਉਹ ਉਹ ਤੋਂ ਤਾਂ ਪੈ ਜੂ।
ਬਾਈ ਗਰੁੱਪ ਵਾਲਿਓ ਤੁਹਾਨੂੰ ਬੇਨਤੀ ਆ, ਕਿਸੇ ਕੋਲੇ ਮੋਬਾਈਲ ਵੀ ਹੈ ਨਹੀਂ, ਜੇ ਗਾਂਹ ਲੰਘੇ ਰਸਤਾ ਭੁੱਲ ਗਏ ਤੁਹਾਡੇ ਕੋਲੇ ਮੈਪ ਵੀ ਹੈ ਨਹੀਂ, ਠੀਕ ਹੈ ਨਾ। ਤੇ ਐਵੇਂ ਨਾ ਟਰਾਈ ਕਰਨ ਉਹ ਫੁਕਰਾ ਸਾਡੇ ਚੋਂ।
ਹਾਂ, ਸਾਨੂੰ ਨਹੀਂ ਆਉਂਦਾ ਤਾਂ ਕੀ ਕਰੀਏ?
ਨਹੀਂ ਹੁੰਦਾ ਭੈਣ ਚੋਦ।
ਆਹ ਵੇਖੋ ਐਵੇਂ ਮੌਤ ਨਾਲ ਪੰਗੇ ਲਈ ਜਾਂਦਾ। ਲੈ ਦੱਸ ਬਘਿਆੜ, ਲੈ ਦੱਸ।
ਸਾਡਾ ਮੂੰਹ ਸਿਰ ਜਾਂਦਾ ਸਾਲਾ।
ਉਹ ਉੱਥੇ ਸਮਝਾ ਦੇ ਜਾ ਕਿ ਜੋ ਵੀ ਛੱਲ ਪਊਗੀ ਆ ਬੰਦੇ ਦੀ ਵਜ੍ਹਾ ਨਾਲ ਪੈਣੀ। ਸਰੀਰ ਦਾ ਮੁੰਡਾ ਭਾਰਾ। ਉਹ ਵੇਖੋ ਇੱਕ ਬੰਦਾ ਸਾਡਾ ਉਹ ਤੁਰ ਗਿਆ ਪਿੱਛੇ ਮੁੜਿਆ ਸਾਲਿਆ, ਅਸੀਂ ਬਾਹਰ ਲਾ ਲੈਣਾ। ਹਾਂ ਸੋਹਣਾ ਯਾਰ ਮਾਮਲਾ, ਬਹੁਤ ਸੋਹਣਾ ਕੁਦਰਤੀ ਨਜ਼ਾਰਾ, ਕੀ ਬਾਤ ਹੈ। ਇਹ ਹੈਗੀ ਆ ਕਾਈਟ ਬੀਚ ਤੇ ਉਹ ਪਿੱਛੇ ਕਾਈਟਾਂ ਉੱਡ ਰਹੀਆਂ ਨੇ, ਪਤਾ ਨਹੀਂ ਤੁਹਾਨੂੰ ਦਿਖਣੀਆਂ ਕਿ ਨਹੀਂ, ਮੈਨੂੰ ਤਾਂ ਨਹੀਂ ਦਿਖਦੀਆਂ, ਬਸ ਮੈਂ ਜ਼ੂਮ ਜਿਹਾ ਕਰਤਾ ਮੋਬਾਈਲ ਦੇ ਵਿੱਚੋਂ, ਤੇ ਜੇ ਦਿਖੀ ਤਾਂ ਤੁਹਾਨੂੰ ਪਤਾ ਲੱਗ ਜਾਏਗਾ। ਹੋ ਮੇਰੀ ਉਂਗਲ ਦੇ ਸੇਧ ਨਾਲ ਉੱਥੇ ਕਾਈਟ ਕਾਈਟ ਉੱਡ ਰਹੀਆਂ ਨੇ, ਮਤਲਬ ਕਹਿ ਲਓ ਕੀ ਕਹਿੰਦੇ ਹੁੰਦੇ ਆ ਕਾਈਟ ਨੂੰ, ਪਤੰਗ। ਹਾਂ ਵੱਡੇ ਵੱਡੇ ਪਤੰਗ ਉੱਡ ਰਹੇ ਨੇ। ਤੇ
ਪੈਰਾਂ ਨਾਲ ਅੱਗੇ ਨੂੰ।
ਹਾਂਜੀ ਸਾਡਾ भैया जोड़ी ने बोला है कि पहले हम छप्पड़ पे नहाएगा, उसके बाद चूना लगाएगा। हमारा एक भैया बहुत टैलेंटेड है, वो पीछे से जा रहा है दो उंगला ऊपर करके। वो पहले बोला मैं नहीं नहाएगा, अभी बोला मैं नहाएगा।
ਪਾਟ ਪੇ ਥਾਪੀ ਮਾਰ ਰਹਾ ਹੈ।
हाँ वो पाट पे था भी मार रहा है।
ਪਾਣੀ ਖਿੱਚਦਾ ਵਾ।
तुम दोनों वीडियो में आ सकते हो अगर चाहिए तो।
ਨਹੀਂ।
आह।
ਆ ਬੱਬੂ ਭਾਈ ਦੀ ਵੀਡੀਓ
ਉਹ ਭੈਣ ਚੋ ਮੇਰੀ ਐਨਕਾਂ ਕਿੱਥੇ ਗਈਆਂ?
ਮੇਰੇ ਕਹੀ ਹੋਇਆ ਯਾਰ।
ਉਹ ਮੇਰੀ ਐਨਕਾਂ ਆਰੇ ਆਰੇ ਇੱਥੇ ਪਈਆਂ, ਇੱਥੇ ਇੱਥੇ ਪਈਆਂ, ਲੱਭ ਗਈਆਂ ਲੱਭ ਗਈਆਂ।
ਠੀਕ ਹੈ ਜੀ। ਇਹ ਉਹਨੂੰ ਲੱਭੀਆਂ ਕਿ ਨਹੀਂ ਲੱਭੀਆਂ ਦੇਖਦੇ ਆ ਕਿੱਥੇ ਆ।
ਆਰੇ ਜਿੱਤ ਗਏ ਜਿੱਤ ਗਏ ਜਿੱਤ ਗਏ, ਲੱਭ ਲਈਆਂ।
ਚੱਲ ਹੁਣ ਦੁਬਾਰਾ ਸੱਟ ਦੇ।
ਇਹ ਮੁੰਡੇ ਕਰਨ ਲੱਗੇ ਜੀ ਕਰਤੱਬ, ਸਾਡਾ ਪੱਪੂ ਭਾਲੂ। ਏ ਏ ਬਸ ਬਸ ਤੁਹਾਡੇ ਵੱਢ ਗਏ ਬੈਂਡ। ਇਹ ਅੱਜ ਦਾ ਤੁਸੀਂ ਮੇਰਾ ਵਲੌਗ ਸਾਰਾ ਗਾਲਾਂ 'ਚ ਕੱਢਿਆ ਲੈ ਜੀ। ਲਓ ਜੀ ਆ ਛਤਰੂ ਨੂੰ ਟੁੱਟ ਕੇ ਪੈ ਚੁੱਕਾ ਹੈ, ਮਹਾਭਾਰਤ ਸ਼ੁਰੂ ਹੋ ਗਈ ਹੈ, ਮਹਾਭਾਰਤ ਸ਼ੁਰੂ ਹੋ ਗਈ ਹੈ। ਉਹ ਛਤਰੂ ਨੂੰ ਹਰਾ।
ਓਏ ਰਾਵਣ ਦਾ ਭਰਾ ਕੌਣ ਸੀ ਜਿਹੜਾ ਛੇ ਮਹੀਨੇ ਸੁੱਤਾ ਰਹਿੰਦਾ ਸੀ? ਕੁੰਭਕਰਨ, ਕੁੰਭਕਰਨ, ਓਏ ਕੁੰਭਕਰਨ, ਓਏ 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 ਰੱਬਾ ਓਏ, ਉਹ ਕਿਆ ਮੈਦਾਨ ਛੱਡ ਕੇ ਉਹ ਭਜਾਦਾ ਮੈਂ। ਹਾਏ ਹਾਏ, ਉਹ ਭੱਜ ਗਿਆ ਮੈਦਾਨ ਚ। ਅਸੀਂ ਤੁਰੇ ਜਾਂਦੇ ਹਾਂ ਤੇ ਆ ਸਾਡੇ ਨਾਲ ਨਾਲ ਪਰਛਾਵੇਂ ਜੋ ਕਿ ਹਮੇਸ਼ਾ ਸਾਡੇ ਨਾਲ ਚੱਲਦੇ ਨੇ। ਹੋਰ ਕੋਈ ਹੋਵੇ ਜਾਂ ਹੋਵੇ ਨਾਲ, ਪਰ ਇਹ ਪਰਛਾਵੇਂ ਹਮੇਸ਼ਾ ਸਾਡੇ ਨਾਲ ਰਹਿੰਦੇ ਨੇ। ਚਲ ਆਪਾਂ ਚੱਲਦੇ ਹਾਂ, ਭੱਜ ਕੇ ਆ ਜਾ। ਬਹੁਤ ਸੋਹਣੀ ਬੀਚ ਹੈ ਯਾਰ, ਮੈਨੂੰ ਬਹੁਤ ਪਸੰਦ ਹੈ। Beach is very good. ਤੇ ਆਹ ਆਪਣੇ ਯਾਰ ਬੇਲੀ ਨੇ, ਤੇ ਹੁਣ ਇਹਨਾਂ ਤੇ ਆਪਾਂ ਬੰਬ ਚਲਾਉਣ ਦੀ ਕੋਸ਼ਿਸ਼ ਕਰਦੇ ਹਾਂ। ਆਏ ਵਾਹ। ਤੇ ਆਹ ਹੈਗੇ ਨੇ ਯਾਰ। ਨਹੀਂ, ਮੈਂ ਤਾਂ ਛੱਡਿਆ ਹੀ ਨਹੀਂ ਬਾਈ, ਮੈਂ ਚਲਾਇਆ ਹੀ ਨਹੀਂ, ਮੈਂ ਨਹੀਂ ਚਲਾਇਆ ਹੈਗਾ, ਮੈਂ ਨਹੀਂ ਚਲਾਇਆ। ਤੂੰ ਮੇਰੇ ਪੈਰਾਂ ਤੇ ਲਾ ਦੇ। ਆ ਬਾਈ, ਚਲੋ ਆ ਜਾਓ ਯਾਰ, ਚੱਲ ਗਏ ਅੰਦਰ। ਆ ਬੌਸ, ਹਾਂ ਹਾਂ ਹਾਂ, ਕੀ ਬਾਤ ਹੈ। ਆ ਮੈਂ ਸਟੂ ਇੱਥੇ ਜੋ ਵੀ ਹੈਗਾ ਖਾਣ ਦਾ ਡਰਮ ਬਟਰਮ, ਸਪੈਸ਼ਲ ਰੈਸਟੋਰੈਂਟ ਬਣੇ ਹੋਏ ਨੇ। ਇੱਧਰ ਹੀ ਮੈਂ ਆਉਣਾ ਤੇ ਕੁਝ ਮਿਆਮੀ ਟਾਈਪ ਟੱਚ ਦਿੱਤਾ ਹੋਇਆ, ਸੋਹਣਾ ਲੱਗਦਾ, ਕੋਈ ਮੁਸ਼ਕਲ ਨਹੀਂ ਹੈ। ਆਪਾਂ ਇੱਧਰ ਉੱਪਰ ਦੀ ਵੀ ਜਾਣਾ ਹੈ ਤੇ ਕੋਈ ਮੁਸ਼ਕਲ ਨਹੀਂ ਹੈ। ਤੇ ਬਾਕੀ ਬੀਚਾਂ ਦੇ ਤੁਹਾਨੂੰ ਨਹਾਉਣ ਨੂੰ ਪੈਸੇ ਦੇਣੇ ਪੈਂਦੇ ਆ ਫਰੈਸ਼ ਪਾਣੀ ਦੇ ਨਾਲ, ਪਰ ਇੱਥੇ ਤੁਹਾਨੂੰ ਫ੍ਰੀ ਚ ਨਹਾਤੇ ਜਾ ਸਕਦੇ ਤੁਸੀਂ, ਫ੍ਰੀ ਚ ਨਹਾਏ ਜਾਓਗੇ। ਉਹ ਸਾਡੇ ਤਿੰਨਾਂ ਨੇ ਅਸੀਂ, ਮੈਂ ਇੱਧਰ ਹੀ ਆਉਣਾ ਵਾ। ਸ਼ੈਂਪੂ ਸ਼ੈਂਪੂ ਹੈਗਾ ਇੱਥੇ? ਕਿੱਥੇ ਆ? ਓਹ ਹਾ ਹਾ ਹਾ, ਕੀ ਬਾਤ ਹੈ। ਇੱਥੇ ਸੋਹਣਾ ਸਿਸਟਮ ਬਣਾਇਆ ਹੈ ਨਾ, ਵਾਹ। ਜੋ ਆ ਕਾਈਟਸ ਉੱਡੀ ਜਾਂਦੀਆਂ, ਇਹਦੇ ਕਰਕੇ ਇਹਨੂੰ ਕਹਿੰਦੇ ਨੇ ਕਾਈਟਸ ਬੀਚ। ਤੇ ਆ ਇੱਥੋਂ ਪਾਣੀ ਪੀਣ ਵਾਲਾ ਸੋਹਣਾ ਮਾਹੌਲ ਹੈ, ਸਾਰਾ ਸਿਸਟਮ। ਇੱਧਰ ਵਾਸ਼ਰੂਮ ਹੈ ਔਰ ਇੱਧਰ ਫ੍ਰੀ ਸ਼ਾਵਰ ਲੱਗੇ ਹੋਏ ਨੇ। ਤੇ ਤੁਸੀਂ ਹੋਰ ਬੀਚਸ ਤੇ ਜਾਂਦੇ ਹੋ, ਤੁਹਾਨੂੰ ਉੱਥੇ ਪੈਸੇ ਦੇਣੇ ਪੈਂਦੇ ਨੇ ਫਰੈਸ਼ ਵਾਟਰ ਦੇ ਲਈ, ਪਰ ਇੱਥੇ ਕੁਝ ਫ੍ਰੀ ਹੈ।
ਬਹੁਤ ਸੋਹਣਾ ਸਿਸਟਮ ਹੈ ਯਾਰ। ਨਾਲ ਹੀ ਬੀਚ ਦੇ ਆ ਇੱਕ ਚੀਜ਼ ਬਣਾਈ ਹੋਈ ਹੈ ਜਿੱਥੇ ਤੁਸੀਂ ਸਕੇਟਿੰਗ ਕਰ ਸਕਦੇ ਹੋ। ਇਹ ਸਿਰਫ ਸਕੇਟਿੰਗ ਲਈ ਏਰੀਆ ਬਣਾਇਆ ਹੋਇਆ ਤੇ ਜੋ ਵੀ ਸਕੇਟਿੰਗ ਦਾ ਚਾਹਵਾਨ ਹੈ ਤੇ ਉਹ ਇੱਥੇ ਆ ਕੇ ਆਪਣਾ ਮਨੋਰੰਜਨ ਕਰ ਸਕਦਾ। ਇਸ ਤੋਂ ਸੋਹਣਾ ਮਾਹੌਲ ਕਿੱਥੇ ਮਿਲਣਾ ਯਾਰ ਤੁਹਾਨੂੰ।
ਚਲੋ ਤੇਰਾ ਹੀ ਹੋਣਾ ਉਹ ਕਬਰ ਜੇ
ਹਾਂਜੀ, ਨਹਾਈਆਂ ਧਾਈਆਂ ਕਰਕੇ ਤੇ ਆਪਾਂ ਹੋ ਗਿਆ ਰੈਡੀ ਰੂਮ 'ਚ ਜਾਣ ਲਈ।
ਫੜ।
ਤਿੰਨ ਘੰਟੇ ਸੌਂ ਕੇ ਤੇ ਫਿਰ ਆਪਾਂ ਜਾਣਾ ਡਿਊਟੀ। ਹਾਂਜੀ ਦੋਸਤੋ, ਅੱਜ ਦਾ ਸੀ ਪ੍ਰੋਗਰਾਮ ਇੰਨਾ ਤੇ ਆਪਾਂ ਮਿਲਦੇ ਹਾਂ ਅਗਲੇ ਵਲੌਗ 'ਚ। ਡਿਊਟੀ ਜਾਣਾ ਤੇ ਸੌਣਾ ਵੀ ਆ ਤਿੰਨ ਚਾਰ ਘੰਟੇ। ਗੱਡੀ ਪਹੁੰਚ ਚੁੱਕੀ ਆ।
ਪਹਿਲੇ ਕਹਿੰਦੇ ਬੈਠ ਆਇਆ।
ਮੂਹਰੇ ਮਾਰੇ ਨਹੀਂ ਬਹਿਣਾ ਸੀ, ਪਿੱਛੇ ਬਹਿ ਗਏ, ਪਿੱਛੇ ਬਹਿ ਗਏ।
ਲੋਕੇਸ਼ਨ ਤਾਂ ਦੱਸ। ਪੱਪੂ ਨੂੰ ਟੇਕਣਾ।
ਤੇ ਇਹਦੇ ਨਾਲ ਹੀ ਆਪਾਂ ਕਰਦੇ ਹਾਂ ਅੱਜ ਵਲੌਗ ਦੀ ਸਮਾਪਤੀ ਤੇ ਮਿਲਦੇ ਹਾਂ ਆਪਾਂ ਅਗਲੇ ਵਲੌਗ 'ਚ।
ਕੀ ਕਰੀ ਜਾਂਦਾ ਜੀ?
ਸਬਸਕ੍ਰਾਈਬ ਕਰੋ ਆਪਣਾ channel H R eighteen vlog. Thank you.